ਤੇ ਮਾਰਿਆ ਚੋਲੀ ਫੋੜੀ ਸਾਡੀ ਕਹਿੰਦਾ ਤੁਹਾਨੂੰ ਜਾਣ ਨਹੀਂ ਦੇਣਾ ਅੱਜ ਆ ਦੇਖ ਨਾ ਨਾ ਪੰਜ ਛੇ ਨਾ ਦੇ ਜਾਨੋ ਮਾਰੋ ਤੁਹਾਡੇ ਨਾਲ ਕੁੱਟਮਾਰ ਹੋਈ ਹੁੰਦੀ ਆ ਹਾਂ ਜੀ ਆ ਦੇਖ ਸਾਡੇ ਨਾਲ ਦੇ ਨਾਲ ਵੀ ਉਹਦੇ ਨੇ ਦੋ ਮਾਰੇ ਉਹਦੇ ਜ਼ਿਆਦਾ ਜ਼ਖਮੀ ਹੋ ਗਿਆ ਨੂੰ ਹਸਪੀਟਲ ਲੈ ਕੇ ਗਏ ਆ ਅੱਛਾ ਹਾਂ ਮਣੀ ਗੱਲ ਨੇ ਜ਼ਿਆਦਾ ਕੀਤਾ ਕੰਮ ਉਹਦੇ ਮਾਮੇ ਨੇ ਮੌਨਿਕਾ ਨੇ ਸਪਨਾ ਨੇ ਅੱਛਾ ਹਾਂ ਜੀ ਠੱਕੇ ਨਾ ਤਾਂ ਸਭ ਕਰਦੇ ਪਏ ਸਾਡੇ ਗਵਾਈ ਵੀ ਤੇ ਮਣੀ ਗੱਲ ਨੂੰ ਅੰਦਰ ਕੀਤਾ ਜਾਵੇ ਸਪਨਾ ਗਿੱਲ ਵੀ ਨਾਲ ਇਹਦੀ ਮਾਂ ਟੋਲੀ ਆਂਦੀ ਏ ਮਣੀ ਗਿੱਲ ਦੀ ਮੇਰੇ ਕੋ ਸਬੂਤ ਉਹ ਵੀ ਦਾਂਗੀ ਸਾਰੇ ਪ੍ਰੂਫ ਇਹ ਮੇਰੇ ਕੋ ਘਰ ਚੱਲੋ ਮੇਰੇ ਪੜਾਈ ਸਾਰੇ ਪ੍ਰੂਫ ਕਾਗਜ਼ ਤੇ ਮੇਰੇ ਕੋਲ ਜਿਹੜਾ ਸਾਡੇ ਚ ਕੁਸਰਾ ਮਾਰ ਜਾਂਦਾ ਸਾਡੇ ਚ ਪੰਜ ਕਾਗਜ਼ ਕਰਕੇ ਦਿੰਦਾ ਸਾਡੇ ਚ ਪੰਜ ਹੀ ਮੰਨਿਆ ਜਾਂਦਾ ਆ ਸਾਡਾ ਮਾਂ ਪਿਓ ਸਾਡਾ ਭੈਣ ਭਰਾ ਕੋਈ ਨਹੀਂ ਮੰਨਿਆ ਜਾਂਦਾ ਮਹੰਤਾ ਦੀ ਗੱਦੀ ਤਾਂ ਮਹੰਤਾ ਹੀ ਬੰਦੇ ਆ ਬੰਦੇ ਵੀ ਬੈਠ ਕੇ ਦੇਖੇ ਤੁਸੀਂ ਨਹੀਂ ਉਹ ਕਹਿੰਦੇ ਨਕਲੀ ਅਸਲੀ ਦਾ ਕੀ ਮਾਮਲਾ ਉਹ ਕਹਿੰਦੇ ਵੀ ਦੂਜੇ ਨਾਲ ਦੇ ਮੰਨ ਤੋਂ ਜੀ ਤਾਂ ਕਹਿੰਦੇ ਨਕਲੀ ਬਣਿਆ ਉਹ ਅਸਲੀ ਬਣਿਆ ਉਹ ਕਲੀ ਤਾਂ ਬਣਿਆ ਥੋੜੇ ਦਿਨ ਹੋਇਆ ਆਪਰੇਸ਼ਨ ਕਰਾਇਆ ਸੀ ਇਹ ਨਕਲੀ ਬਣਿਆ ਤੁਸੀਂ ਪੁਲਿਸ ਕਮੈਂਡ ਕੀ ਉਹਨੂੰ 10 ਮੱਲੇ ਵੀ ਦੇ ਦਿੱਤੇਗੇ ਆਪਰੇ ਉਹ ਕਹਿ ਰਹੇ ਕਿ ਉਹਨੂੰ 10 ਮੱਲੇ ਵੀ ਇਹਨਾਂ ਨੂੰ ਦਿੱਤੇ ਆ ਦੁਬਾਰਾ ਫੇ ਇੱਥੇ ਆ ਕੇ ਮੰਗਦੇ ਆ ਮੇਰੀ ਗੱਲ ਸੁਣੋ ਇਹ ਮੈਨੂੰ ਕੌਣ ਹੁੰਦਾ ਦੇਣ ਵਾਲਾ ਮਾਣੀ ਗੱਲ 10 ਮੱਲੇ ਪਹਿਲਾਂ ਇਸ ਗੱਲ ਦਾ ਜਵਾਬ ਦੋ ਮਾਣੀ ਘੁਸਰਾਏ ਮਹੰਤਵ ਵਾਲੇ ਕਹਿੰਦੇ ਜਿਹੜਾ ਉਹਨਾਂ ਕੋਲ ਉਹ ਮਹੰਤਵ ਤੇ ਜਨਾਨਾ ਦਿਹਾੜੀਦਾਰ ਨਕਲਾਂ ਦਾ ਨਚਾਰ ਹੈ ਨਕਲਾ ਕਰਦਾ ਹੈ ਅੱਛਾ ਹਾਂਜੀ ਠੀਕ ਹੈ ਤੱਕੇ ਦੀ ਸ਼ਵਰਾ ਤੇ ਉਹ ਤੱਕੇਦਾ ਮੇਰੇ ਗੁਰੂ ਤੇ ਗੱਲ ਪੈਂਦਾ ਤੇ ਮੈਨੂੰ ਕਹਿੰਦਾ ਅੱਧਾ ਹਿੱਸਾ ਦੇ ਦੇ ਮੇਨਾਂ ਫੈਸਲਾ ਕਰ ਲੈ ਮਣੀ ਗਿਲ ਨੂੰ ਮੈਂ ਜੁੱਤੀਆਂ ਮਾਰ ਕੇ ਅੰਦਰੋਂ ਕੱਢਾਂਗਾ ਮੈਨੂੰ ਬਿਰਤੋ ਦੇ ਦੋ ਤਾਂ ਮੈਂ ਕਹਾ ਮੈਂ ਅੱਜ ਨਹੀਂ ਦੇ ਸਕਦੀ ਮੈਂ ਕੱਲ ਨਹੀਂ ਬਿਰਤ ਦੇ ਸਕਦੀ ਮਾਰ ਦੋ ਜਾਨੂ ਜੀ ਬਾਬਾ ਜੀ ਜਿਹੜੀ ਤੁਹਾਨੂੰ ਰਿਕਾਰਡ ਤੁਹਾਨੂੰ ਜਿਹੜੀ ਧਮਕੀਆਂ ਦੀ ਗੱਲ ਲਗਾਈਆਂ ਜਿਹੜੀ ਉਹਨਾਂ ਨੇ ਫੋਨ ਤੇ ਬਾਬਾ ਜੀ ਅੱਜ ਮਸਲਾ ਹੋਇਆ ਕੀ ਸੀ ਮੈਨੂੰ ਗੱਲ ਦੱਸੋ ਅੱਜ ਮਸਲਾ ਕੋਈ ਨਹੀਂ ਵੀਰ ਜੀ ਹੋਇਆ ਮੇਰੇ ਚੇਲੇ ਵਿਦਾਈ ਲੈਣ ਆਏ ਆ ਉਹ ਮੁੰਡੇ ਇਕੱਠੇ ਕਰਕੇ ਨਾਲੋਂ ਨਾਚ ਆ ਜਾ ਜਨਾਨਾਂ ਆ ਕੇ ਉਹਨਾਂ ਦੇ ਕੋਹਲੀ ਪੈ ਗਏ ਸਾਰੇ ਮੱਲੇ ਵਾਲੇ ਗਵਾਹ ਐ ਇਸ ਗੱਲ ਤੇ ਅਸੀਂ ਕਿਸੇ ਨੂੰ ਨਹੀਂ ਪਏ ਮੈਨੂੰ ਆਲਾ ਸੱਦਿਆ ਮੈਂ ਕਹਾ ਮਾਰ ਲਓ ਕਿੰਨਾ ਕੁ ਮਾਰੋਗੇ ਮਾਰੋ ਤਾਂ ਸਹੀ ਨੀ ਕੋਣ ਮੁੰਡੇ ਕੋਣ ਸੀਗੇ ਇਹ ਮਹੰਤਾ ਦੀ ਆਪਸੀ ਲੜਾਈ ਹੈ ਤੇ ਮੁੰਡੇ ਕੋਣ ਆ ਜੀ ਮਾਣੀ ਗੱਲ ਲੈ ਕੇ ਆਇਆ ਸੀ ਜੀ ਅੱਛਾ ਜੀ ਤੂੰ ਕੋਣ ਹੈ ਕੋਣ ਮੇਰੇ ਗੁਰੂ ਦਾ ਮੁੰਡਾ ਹੈ ਹੂੰ ਮੇਰੇ ਗੁਰੂ ਦੀ ਜਨਾਨੀ ਹੈ ਮੇਰੇ ਗੁਰੂ ਦੀ ਨੂੰਮ ਹੀ ਹੈ ਮੇਰੇ ਗੁਰੂ ਦੇ ਦੋਤਰੇ ਫੋਨ ਤੁਸੀਂ ਕਹਿ ਰਹੇ ਕਿ ਤੁਹਾਨੂੰ ਫੋਨ ਵੀ ਆ ਰਿਹਾ ਨਾਲੋਂ ਕਿ ਫੋਨ ਕਿਸ ਕਰਕੇ ਆ ਰਿਹਾ ਜੀ ਫੋਨ ਨਹੀਂ ਆਇਆ ਇੱਥੇ ਕਹਿ ਕੇ ਕੋਈ ਮਨਪਤਾ ਜੀ ਕਹਿ ਰਹੇ ਨਾਲ ਦੇ ਕਹਿੰਦੇ ਕਿ ਫੋਨ ਆਇਆ ਸਾਨੂੰ ਕਿੰਨੂੰ ਆਇਆ ਫੋਨ ਕਿਸ ਹੋਰ ਵਾਲੀ ਫੋਨ ਆਇਆ ਫੋਨ ਇੱਥੇ ਆਪ ਹੀ ਆਇਆ ਦਿੱਥੇ ਉਹ ਇੱਥੇ ਆਇਆ ਸੀਗਾ ਨਾਲ ਤੇਲਿਆਂ ਨੂੰ ਉਹਨਾਂ ਨੇ ਕੁੱਟਿਆ ਵਾ ਨਾਲੇ ਉਹ ਇੱਥੇ ਆਇਆ ਸੀ ਤਾਂ ਕਹਿੰਦਾ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਤੇ ਅਸੀਂ ਫੈਸਲਾ ਕੀ ਕਰਨਾ ਸਾਡੇ ਗੁਰੂ ਦੀ ਪ੍ਰਾਪਰਟੀ ਅਸੀਂ ਮੰਗਦੇ ਹਾਂ ਇਸ ਏਰੀਆ ਸਾਡੇ ਗੁਰੂ ਦਾ ਅਸੀਂ ਮੰਗਣ ਜਾਣੇ ਹਾਂ ਤੇ ਮਣੀ ਕੋਈ ਖੁਸਰਾ ਨਹੀਂ ਉਹ ਸਾਡੇ ਗੁਰੂ ਦਾ ਮੁੰਡਾ ਮੁੰਡਿਆਂ ਦੇ ਏਰੀਆ ਦਾ ਕੋਈ ਹੱਕ ਨਹੀਂ ਹੈਗਾ ਖੁ ਵੇ ਕਹਿ ਰਹਾ ਸਾਡੇ ਡੇਰੇ ਤੇ ਕਬਜ਼ਾ ਕੀਤਾ ਪਿਆ ਵਾ ਜਿਹੜਾ ਇੱਥੇ ਆਪਣਾ ਲਾਲ ਬਾੜੀ ਮੰਦਿਰ ਤੇ ਕੀ ਹੋ ਗੁਲਫੀਆਂ ਵਾਲੀ ਗਲੀ ਚ ਗੁਲਫੀਆਂ ਵਾਲੀ ਗਲੀ ਚ ਦਸਹਾਰਾ ਗਰਾਊਂਡ ਦੇ ਕੋਲ ਉੱਥੇ ਸਾਡੇ ਡੇਰੇ ਤੇ ਕਬਜ਼ਾ ਕੀਤਾ ਪਿਆ ਵਾ ਆਪਾਂ ਮਣੀ ਗਿਲਦਾ ਸਾਡੇ ਨਾਲ ਕੋਈ ਰੋਲਾ ਗੌਲਾ ਨਹੀਂ ਤੇ ਜਿਹੜਾ ਮੌਨਿਕਾ ਵਾ ਉਹਨੇ ਲਿੰਕ ਪ੍ਰਦਾਨ ਕਰਾ ਲਿਆ ਨਹੀਂ ਮਣੀ ਗਿਲਦਾ ਇਹ ਮਣੀ ਗਿਲਦੇ ਕਬਜ਼ਾ ਨਹੀਂ ਬਬਲ ਕਬਜ਼ਾ ਕਿੱਦਾਂ ਕੀਤਾ ਜੀ ਕਬਜ਼ਾ ਮਣੀ ਗਿਲਦਾ ਕਬਜ਼ਾ ਸਾਡੇ ਮੈਂ ਤੁਹਾਨੂੰ ਜ਼ਾਦੀਰ ਧਿਆਨ ਮਿਲਦੇ ਆ ਵੀ ਮਣੀ ਨਾ ਸਾਡੇ ਕੀ ਰੋਲਾ ਸਾਡੀ ਗੁਰੂ ਸਾਡੇ ਮਾਰਗੇ ਇਹਨੂੰ ਗੱਡੀ ਤੇ ਬਿਠਾਇਆ ਵਾ ਮਣੀ ਗਿਲਦਾ ਤੱਕ ਲਾਕ ਚ ਕੋਈ ਰੋਲਾ ਨਹੀਂ ਹੋਣ ਕਿੰਦੇ ਕਰਦਾ ਪਿਆ ਨਾ ਸਾਡੇ ਨਾਲ ਮਣੀ ਬਤਮਾਸ਼ੀ ਕਰਦਾ ੱੱਕਾ ਕਰਦਾ ਉਹ ਕਹਿੰਦਾ ਮੇਰੇ ਪਿਓ ਦੀ ਪ੍ਰਾਪਰਟੀ ਹੈ ਅਸੀਂ ਕਹਿੰਦੇ ਤੇਰੇ ਪਿਓ ਦੀ ਪ੍ਰਾਪਰਟੀ ਗੱਡੀਆਂ ਕਾਰਾ ਸੋਨਾ ਚਾਂਦੀ ਤੂੰ ਰੱਖ ਲੈ ਤੇ ਜਿਹੜਾ ਏਰੀਆ ਉਹ ਤਾਂ ਖੁਸਰਾ ਹੀ ਮੰਗਣਗੇ ਤੇ ਮਰਲੇ ਚ ਕੋਠੀ ਦੇ ਕੇ ਤ ਗਿਆ ਨੈਰ ਮਰਲੇ ਚ ਕੋਠੀ ਇੱਧਰ ਹੀ ਪੈੜ ਉਹ ਵੀ ਮਣੀ ਗਿਲ ਕੋਈ ਡੇਰੇ ਦੀਆਂ ਚਾਬੀਆਂ ਸਾਰੀਆਂ ਮਣੀ ਗਿਲ ਤੇ ਹੁਣ ਮੰਗੀ ਤੁਹਾਡੀ ਅਸੀਲ ਚ ਮੰਗੇ ਇਹੀ ਆ ਵੀ ਏਰੀਆ ਸਾਡੇ ਆ ਮਣੀ ਗਿਲ ਨਾ ਇੰਟਰਫੇਅਰ ਨਾ ਕਰੀ ਮਣੀ ਗਿਲ ਸਾਡੇ ਇਲਾਕੇ ਚ ਨਾਲ ਵੀ ਬਾਬਾ ਜੀ ਜਿਹੜੀ ਹੁੰਜੜਾ ਕੀ ਚਲੋ ਵਿਵਾਦ ਜਿਹੜਾ ਤੁਹਾਡਾ ਚੱਲਦਾ ਪਿਆ ਇਲਾਕੇ ਦਾ ਉਹ ਇਲਾਕਾ ਜਿਹੜਾ ਅੱ ਤੂੰ ਥਾਣੇ ਜਾ ਕੇ ਕੰਪਲੇਨ ਲਖਾਉਗੇ ਆਪਣੇ ਹਾਂਜੀ ਉਹ ਤਾਂ ਜਾਵਾਂਗੇ ਕੰਪਲੇਨ ਲਖਾਵਾਂਗੇ ਹੁਣ ਜਾਵਾਂਗੇ ਮੈਂ ਥਾਣੇ ਵਿੱਚ ਜੱਲੀ ਆਉਣੇ ਆ ਕੇ ਲੜਦੇ ਇਹਨਾਂ ਦਾ ਤੂੰ ਵੀ ਇਹ ਬਾਰ ਪਹਿਲਾਂ ਵੀ ਦੋ ਤਿੰਨ ਵਾਰ ਹੋ ਚੁੱਕਾ ਪਹਿਲਾਂ ਵੀ ਥਾਣੇ ਦੇ ਵਿੱਚ ਜਾ ਕੇ ਥਾਣੇਦਾਰੀ ਹੋ ਚੁੱਕੇ ਆ ਹੁਣ ਕੀ ਅਗਲੀ ਕੰਪਲੇਨ ਨਾਲੋਂ ਕੀ ਉਮੀਦ ਦੱਸ ਰਹੇ ਆ ਅੱਛਾ ਇਹਨਾਂ ਨੇ ਅੱਜ ਵੀ ਆ ਗੱਲ ਕਰਨ ਸਪੋਰਟ ਨਹੀਂ ਕਰੀ ਇਹਨੂੰ ਇੱਕ ਵਾਰ ਨਾ ਕਰਾ ਗੁਰਪਈ ਬਣੀ ਆਡੀ ਦਾ ਕਹਿੰਦਾ ਹੈ ਤੂੰ ਜੀ ਆ ਤਾ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਇਲਾਕਾ ਸਾਡਾ ਅਸੀਂ ਇੱਥੇ ਮੰਗ ਰਹੇ ਹਾਂ ਉਹ ਆ ਕੇ ਗੋਟਮਰ ਕਰਦੇ ਕਿਵੇਂ ਦੇਰ ਤੋਂ ਇੱਥੇ ਆ ਕੇ ਗੋਟਮਰ ਦੀ ਕੀਤੀ ਵੀ ਇਹਨੇ ਕਿਸੇ ਘਰ ਕਿਸੇ ਦਾ ਮੋਲ ਆ ਉਹਨੂੰ ਬਿੜਾ ਆਪਾਂ ਖਰਾਬ ਕੀਤਾ ਉਸ ਦੀ ਵੀ ਕਾਰਵਾਈ ਕੀਤੀ ਹੈ ਬਿਲਕੁਲ ਮੁਤਾਬਕ ਇਹਦੇ ਪੰਨਿਆਂ ਕਰਨੋਂ ਹੋਏਗੀ ਭਾਈ ਦੇਖਿਓ ਕੋਈ ਨਾ ਗਲਤ ਗੱਲ ਹੈ ਜੂ ਜਿਹਨਾਂ ਦਾ ਇਲਾਕਾ ਹੈਗਾ ਉਹ ਉਹ ਇਲਾਕੇ ਦੇ ਜਰੂਰ ਦੱਸਿਆ ਇਹਨੂੰ ਹੋਣਾ ਔਰ ਜਿਹੜੇ ਦੂਸਰੇ ਆ ਉਹ ਨਹੀਂ ਹੋਣੇ ਚਾਹੀਦੇ ਨਹੀਂ ਇਹਨਾਂ ਇਹ ਗਰੁੱਪ ਵੱਲੋਂ ਤੁਹਾਨੂੰ ਕੋਈ ਕੰਪਲੇਨ ਹੁੰਦਰਜ ਕਰਵਾਈ ਦੀ ਹਾਂਜੀ ਇਹਨਾਂ ਨੇ ਕੰਟਰੋਲ ਰੂਮ ਚੰਕਾਈ ਸੀ ਕਿ ਅਸੀਂ ਜਨਰਲ ਪਾਰਟ ਸਾਥ ਨੂੰ ਮਿਲ ਕੇ ਪਹੁੰਚ ਗਏ ਤੇ ਇਹਨਾਂ ਨੇ ਹੁਣ ਭਾੜੇ ਭੇਜਿਆ ਨਾ ਕਿਹਨਾਂ ਵੱਲੋਂ ਕੰਪਲੇਨ ਬਸੂਤ ਮੈਨੂੰ ਦੱਸ ਸਕਦੇ ਹਾਂ ਇਹਨਾਂ ਮੈਂ ਆਪਣੇ ਮੌਨ ਕਵਰ ਮੌਨ ਕਵਰ ਕਰਦਾ ਹਾਂ ਕੀ ਜੇ ਕਿਸੇ ਦੇ ਘਰ ਦੇ ਅੰਦਰ ਵੜ ਕੇ ਜਿਹੜੀ ਕੁੱਟਮਾਰ ਹੋਈ ਹੈ ਇਹਦੇ ਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ ਸਰ ਜੀ ਜੇ ਜਿਹੜੀ ਮੌਕਾ ਹੁਣ ਦੇਖਣ ਆਏ ਹੋ ਤੁਹਾਨੂੰ ਜਿਹੜੇ ਇੱਥੇ ਮਹੱਲੇ ਲੋਕ ਆ ਉਹਨਾਂ ਲੋਕਾਂ ਤੋਂ ਦੱਸਿਆ ਗਿਆ ਕਿ ਘਰ ਦੇ ਅੰਦਰ ਵੜ ਕੇ ਜਿਹੜੀ ਕੁੱਟਮਾਰ ਹੋਈ ਹੈ ਆਏ ਜੀ ਜੀ ਆਇਆ ਥੋੜੀ ਉਹਨਾਂ ਨੇ ਕੀ ਕਰੀਣਾ ਕਿਉਂਕਿ ਵਿਆਹ ਵਾਲਾ ਘਰ ਸੀਗਾ ਅਗਲਾ ਤੁਹਾਨੂੰ ਇੱਕ ਘਰ ਵਿਆਹ ਹੋਇਆ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਜਿਹੜੀ ਕੁੱਟਮਾਰ ਜਿਹੜੀ ਕੀਤੀ ਗਈ ਹੈ ਤੁਹਾਨੂੰ ਜੀ ਕੀ ਹੈ ਇਹ ਇਹਨੂੰ ਨਕਾ ਇਥੋਂ ਲੈ ਕੇ ਤੁਹਾਨੂੰ ਮਿਲੋ ਤੇ ਤੁਹਾਡਾ ਕਿਹੜਾ ਪਿੰਡ ਹੈ ਪਿੰਨਵਰ ਸਰ ਕੀ ਨਾਗੀ ਜੀ ਆਪਣਾ ਕੀ ਇਤਲਾਹ ਕੀ ਮਿਲਿਆ ਸੀ ਸਰ ਕੀ ਇਨਫਰਮੇਸ਼ਨ ਆਈ ਜੀ ਆਪਕੋ ਕਿਦਾਂ ਲਾਈਟ ਨਾ ਹੋ ਰਿਹਾ ਬਾਬਾ ਦਾ ਜਾਨ ਕਿ ਇਲਾਕਾ ਵੰਡਣ ਤੋਂ ਹੋਇਆ ਵਾ ਜੋ ਕਿ ਇਹਨਾਂ ਦਾ ਪਹਿਲਾਂ ਵੀ ਕੋਰਟ ਕੇਸ ਚੱਲਦਾ ਵਾ ਠੀਕ ਠੀਕ ਹੈ ਜੀ